ਸੰਗਰੂਰ ਜ਼ਹਿਰੀਲੀ ਸ਼ਰਾਬ ਕਾਂਡ ਦੇ ਪੀੜਤ ਪਰਿਵਾਰਾਂ ਨੂੰ ਮਿਲਣ ਪਹੁੰਚੇ ਸੁਨੀਲ ਜਾਖੜ। ਇਲੈਕਸ਼ਨ ਕਮਿਸ਼ਨ ਨੂੰ ਸ਼ਿਕਾਇਤ ਕੀਤੀ ਤੇ ਜਿਹੜੀ ਹੈ ਉਹ ਕਾਰਵਾਈ ਕਰਨ ਦੀ ਗੱਲ ਜਿਹੜੀ ਹੈ ਕਹੀ ਜਾ ਰਹੀ ਹੈ ਕਿ ਕਾਰਵਾਈ ਕੀਤੀ ਜਾਵੇ। ਸੰਗਰੂਰ ਦੇ ਵਿੱਚ ਜ਼ਹਿਰੀਲੀ ਸ਼ਰਾਬ ਦੇ ਨਾਲ 20 ਜਣਿਆਂ ਦੀ ਮੌਤ ਹੋਈ ਹੈ। ਪੀੜਤ ਪਰਿਵਾਰਾਂ ਨੂੰ ਮਿਲਣ ਪਹੁੰਚੇ ਨੇ ਸੁਨੀਲ ਜਾਖੜ। ਇਲੈਕਸ਼ਨ ਕਮਿਸ਼ਨ ਨੂੰ ਕੀਤੀ ਸ਼ਿਕਾਇਤ ਤੇ ਕਾਰਵਾਈ ਹੋਈ। ਜਾਖੜ ਦੇ ਵੱਲੋਂ ਇਹ ਗੱਲ ਕਹੀ ਗਈ ਕਿ ਇਲੈਕਸ਼ਨ ਕਮਿਸ਼ਨ ਨੂੰ ਜੋ ਸ਼ਿਕਾਇਤ ਕੀਤੀ ਸੀ, ਉਹ ਤੇ ਕਾਰਵਾਈ ਹੋਈ। ਸੰਗਰੂਰ ਦੇ ਵਿੱਚ 20 ਮੌਤਾਂ ਹੁਣ ਤੱਕ ਇਸ ਕਾਂਡ ਦੇ ਕਰਕੇ ਹੋ ਚੁੱਕੀਆਂ ਨੇ। ਪੀੜਤ ਪਰਿਵਾਰਾਂ ਨੂੰ ਮਿਲਣ ਪਹੁੰਚੇ ਨੇ ਸੁਨੀਲ ਜਾਖੜ। ਸੋ ਸਾਡੇ ਸਹਿਯੋਗੀ ਸਮਰਪ੍ਰੀਤ ਮਾਹਲ ਨੇ ਸੁਨੀਲ ਜਾਖੜ ਨਾਲ ਗੱਲਬਾਤ ਕੀਤੀ ਹੈ, ਕੀ ਕੁਝ ਕਹਿੰਦੇ ਨੇ, ਆਓ ਸੁਣਦੇ ਹਾਂ।
ਪ੍ਰਧਾਨ ਸੁਨੀਲ ਕੁਮਾਰ ਜਾਖੜ ਨੇ ਜਿਹੜੇ, ਉਹ ਵੀ ਇੱਥੇ ਪਹੁੰਚੇ ਨੇ। ਜਾਖੜ ਸਾਹਿਬ, ਕਿਸ ਤਰ੍ਹਾਂ ਨਾਲ ਦੇਖ ਰਹੇ ਹੋ, ਘਰ ਘਰ ਗਏ ਹੋ ਤੁਸੀਂ, ਮਾਮਲਾ ਕੀ ਇਕੱਲੀ 21 ਮੌਤਾਂ ਦਾ ਹੀ ਹੈ ਜਾਂ ਪੂਰਾ ਨੈਕਸਸ ਹੈ?
ਦਾਰੂ ਤੇ ਚਿੱਟਾ ਵੇਚਣ ਵਾਲੇ ਜਿਹੜੇ ਹੈਗੇ, ਬਹੁਤ ਮੋਟਾ ਪੈਸੇ ਦਾ ਖੇਡ ਹੈ। ਇਸੇ ਲਾਲਚ ਦੇ ਵਿੱਚ ਪੰਜਾਬ ਦੀ ਜਵਾਨੀ ਤੇ ਪੰਜਾਬ ਦਾ ਭਵਿੱਖ ਜਿਹੜਾ ਹੈ ਰੋਲਤਾ ਇਹਨਾਂ ਲੀਡਰਾਂ ਨੇ ਰਲ ਕੇ, ਜਿਹੜੇ ਇਹਦੇ ਜਾਲ 'ਚ ਫਸ ਜਾਂਦੇ ਆ। ਜਿਹੜੇ ਜਾਲ 'ਚ ਕੇਜਰੀਵਾਲ ਸਾਹਿਬ ਅਜੇ ਅੰਦਰ ਬੈਠੇ ਹੈ, ਉਹੀ ਸਾਰਾ ਕੰਮ ਇੱਥੇ ਪੰਜਾਬ 'ਚ ਹੋ ਰਿਹਾ ਸਰ। ਤੇ ਆਹ ਤਾਂ ਸਭ ਤੋਂ ਵੱਡੀ ਸ਼ਰਮਿੰਦਗੀ ਵਾਲੀ ਗੱਲ ਹੈ ਵੀ ਆਹ ਭਗਵੰਤ ਮਾਨ ਜੀ ਦਾ ਆਪ ਦਾ ਇਲਾਕਾ ਹੈ। ਆਹ ਸਤੌਜ ਪਿੰਡ ਇਸੇ ਹਲਕੇ 'ਚ ਪੈਂਦਾ ਹੈ, ਜਿੱਥੇ ਕਹਿੰਦੇ ਨੇ ਸਤੌਜ। ਤੇ ਆਹ ਗੁੱਜਰਾਂ ਉਹ ਪਿੰਡ ਹੈ ਜਿੱਥੇ ਨਸ਼ਾ ਛੁਡਾਓ ਅਭਿਆਨ ਚਾਲੂ ਕੀਤਾ ਗਿਆ ਸੀਗਾ। ਇੱਥੇ ਦੇ ਲੋਕਾਂ ਨੇ ਰਲ ਮਿਲ ਕੇ ਅਭਿਆਨ ਚਾਲੂ ਕੀਤਾ ਸੀ। ਉੱਥੇ ਆਹ ਹਾਲ ਹੈ। 4000 ਦੀ ਆਬਾਦੀ ਹੋਣੀ ਹੈ ਇੱਥੇ। ਇਸ ਚੋਂ ਅੱਜ 7 ਤੋਂ ਜ਼ਿਆਦਾ ਮੌਤਾਂ ਹੋ ਗਈਆਂ, ਪੰਜ ਚਾਰ ਬੱਚੇ ਹਸਪੀਟਲ 'ਚ ਹੈ। ਮੇਰੇ ਖਿਆਲ ਸਾਰਿਆਂ ਦੀ ਅੱਖਾਂ, ਕਿਡਨੀ, ਸਾਰਾ ਕੁਝ ਡੈਮੇਜ ਹੈ। ਵਾਹਿਗੁਰੂ ਮਿਹਰ ਕਰੇ ਉਹਨਾਂ ਤੇ। ਪਰ ਆ ਪੈਸੇ ਦਾ ਜਿਹੜਾ ਲਾਲਚ ਹੈ, ਆ ਇਹਨਾਂ ਲੀਡਰਾਂ ਨੂੰ ਇੰਨਾ ਚਰਬੀ ਚੜ੍ਹੀ ਹੈ ਇਹਨਾਂ ਦੇ ਦਿਮਾਗ ਤੇ, ਤਾਕਤ ਦੀ ਤੇ ਪੈਸੇ ਦੀ ਲਾਲਚ ਜਿਹੜਾ ਹੈ, ਉਹਦੇ ਕਰਕੇ ਮੈਨੂੰ ਇਸ ਗੱਲ ਦੀ ਸ਼ਰਮ ਆਂਦੀ, ਮੈਨੂੰ ਸ਼ਰਮ ਆਂਦੀ ਹੈ ਵੀ ਮੈਂ ਇਸ ਰਾਜਨੀਤੀ ਧੰਦੇ 'ਚ ਤੁਰਿਆ ਫਿਰਦਾ, ਵੀ ਇਸ ਰਾਜਨੀਤੀ 'ਚ ਲੋਕ ਬੈਠੇ ਆ। ਇੱਥੇ ਅੱਜ ਛੇਵਾਂ ਦਿਨ ਹੈ, ਭਗਵੰਤ ਮਾਨ ਜੀ ਅੱਜ ਸਵੇਰੇ ਆਏ ਹੈ ਤੇ ਮੈਨੂੰ ਆਹ ਵੀ ਸ਼ੱਕ ਹੈ ਵੀ ਜੇ ਉਹਨਾਂ ਨੂੰ ਸ਼ਾਮ ਨੂੰ ਪਤਾ ਨਾ ਲੱਗਦਾ ਵੀ ਸਵੇਰੇ ਜਾਖੜ ਉੱਤੇ ਚੱਲਿਆ, ਉਹਨੇ ਮਰੇ ਨਹੀਂ ਸੀ ਆਣਾ ਇੱਥੇ। ਨਾ ਹੀ ਚੀਮਾ ਸਾਹਿਬ ਆਏ ਜਿਹੜੇ ਵੀ ਇਸ ਇਲਾਕੇ ਦੇ ਹੈ, ਨਾ ਹੀ ਭਗਵੰਤ ਮਾਨ ਜੀ ਆਏ। ਇੱਕ ਐਕਸਾਈਜ਼ ਮਿਨਿਸਟਰ ਹੈ, ਇੱਕ ਚੀਫ ਮਿਨਿਸਟਰ ਹੈ। ਤੇ ਦੂਜੀ ਰਹਿੰਦੀ ਸਹਿੰਦੀ ਕਸਰ ਅਮਨ ਅਰੋੜਾ ਜੀ ਪੂਰੇ ਕਰ ਗਏ ਵੀ ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ, ਕਿਹੜੀ ਤੁਸੀਂ ਠੇਕੇ ਤੋਂ ਖਰੀਦੀ ਸੀਗੀ। ਮੈਂ ਅਮਨ ਅਰੋੜਾ ਜੀ ਨੂੰ ਕੀ ਕਹਾਂ, ਉਹ ਤਾਂ ਵਿਚਾਰੇ ਆਪ ਦਿਨ ਤੋੜੀ ਜਾਂਦੇ ਆ, ਪਰ ਉਹਨਾਂ ਦੀ ਆਮ ਆਦਮੀ ਪਾਰਟੀ ਦੀ ਸੋਚ ਦਰਸਾਈ ਜਾਂਦੀ ਹੈ ਵੀ ਉਹ ਲਾਅ ਐਂਡ ਆਰਡਰ ਨੂੰ ਤਾਂ ਆਪਣਾ ਸਮਝਦੇ ਹੀ ਨਹੀਂ ਵੀ ਸਾਡੀ ਜ਼ਿੰਮੇਵਾਰੀ ਹੈ ਨਹੀਂ ਵੀ ਆਹ ਨਜਾਇਜ਼ ਦਾਰੂ ਵਿਕਣੀ, ਚਿੱਟਾ ਵੀ ਤਾਂ ਨਜਾਇਜ਼ ਹੀ ਵਿਕਦਾ ਸਭ, ਉਹਦਾ ਤਾਂ ਕੋਈ ਠੇਕਾ ਨਹੀਂ ਖੁੱਲਦਾ।
ਇੱਥੇ ਵੀ ਅੱਜ ਲੋਕ, ਨੌਜਵਾਨਾਂ ਨੇ ਮੁੱਖ ਮੰਤਰੀ ਨੂੰ ਕਿਹਾ ਕਿ ਚਿੱਟਾ ਸ਼ਰੇਆਮ ਵਿਕ ਰਿਹਾ ਇੱਥੇ।
ਬਿਲਕੁਲ। ਵਿਕਦਾ, ਵਿਕਦਾ ਸਭ। ਇਹਨਾਂ ਦੇ ਨੱਕ ਦੇ ਹੇਠਾਂ ਕਹਿੰਦਾ ਦੀਪਕ ਤਲੇ ਅੰਧੇਰਾ।
ਮੁੱਖ ਮੰਤਰੀ ਦੇ ਆਪ ਦੇ ਘਰ ਦੇ ਅੰਦਰ ਇੱਥੇ ਚਿੱਟਾ ਵਿਕੀ ਜਾਂਦਾ। ਅੱਜ ਉਹ ਜਾਗੇ, ਕਹਿੰਦੇ ਮੈਂ ਫੜ ਕੇ ਅੰਦਰ ਕਰ ਦੂੰਗਾ। ਵੀ ਫੜ ਕੇ ਮੈਂ ਅੰਦਰ ਕਰ ਦੋਗੇ, ਕੋਈ ਬਿਨਾਂ ਇਨਵੈਸਟੀਗੇਸ਼ਨ ਦੇ ਅੰਦਰ ਕਰ ਦਿਓਗੇ? ਸੋ ਨਾ ਤਾਂ ਇਹਨਾਂ ਨੇ ਆਣਾ ਸੀਗਾ, ਜ਼ਿੰਮੇਵਾਰੀ ਤੋਂ ਭੱਜੇ ਖੜੇ ਆ। ਅਮਨ ਅਰੋੜਾ ਜੀ ਸਰਟੀਫਿਕੇਟ ਦੇ ਗਏ ਵੀ ਸਾਡਾ ਕੋਈ ਲੈਣਾ ਦੇਣਾ ਨਹੀਂ। ਸਰਕਾਰ ਦਾ ਸਰਟੀਫਿਕੇਟ ਆ ਵੀ ਭਗਵੰਤ ਮਾਨ ਜੀ ਦੀ ਪ੍ਰਾਇਮਰੀ ਜ਼ਿੰਮੇਵਾਰੀ ਹੈ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ, ਕਾਨੂੰਨ ਵਿਵਸਥਾ, ਅਮਨ ਸ਼ਾਂਤੀ। ਉਹ ਕਹਿੰਦੇ ਸਾਡਾ ਲੈਣਾ ਦੇਣਾ ਨਹੀਂ। ਦੂਜੀ ਗੱਲ, ਆ ਜਿਹੜੀ ਐਸਆਈਟੀ ਬਣੀ ਹੈ, ਇਨਕੁਆਇਰੀ ਚਾਲੂ ਹੋਈ ਹੈ, ਆ ਭਗਵੰਤ ਮਾਨ ਜੀ ਨੇ ਆਰਡਰ ਨਹੀਂ ਕੀਤੇ। ਆਹ ਇਨਕੁਆਇਰੀ ਕੱਲ ਅਸੀਂ ਬੀਜੇਪੀ ਦਾ ਡੈਲੀਗੇਸ਼ਨ ਜਾ ਕੇ ਇਲੈਕਸ਼ਨ ਕਮਿਸ਼ਨ ਨੂੰ ਮਿਲੇ ਸੀ ਤੇ ਮੈਂ ਬੇਨਤੀ ਕੀਤੀ ਸਿੱਬਨ ਸਾਹਿਬ ਨੂੰ ਵੀ ਆਹ ਇਨਕੁਆਇਰੀ ਕਰਾਓ, ਆ ਜਿਹੜੇ ਮੌਤਾਂ ਹੋ ਰਹੀਆਂ, ਪੰਜਾਬ ਦੇ ਮੱਥੇ ਤੇ ਕਲੰਕ ਹੈ। ਜੇ ਭਗਵੰਤ ਮਾਨ ਜੀ ਦੇ ਤਾਂ ਹੁਣ ਟੈਫਲੌਨ ਦੇ ਬਣੇ, ਕੋਈ ਕਲੰਕ ਕਲੁੰਕ ਦਾ ਫਰਕ ਹੀ ਨਹੀਂ ਪੈਂਦਾ, ਉਹ ਤਾਂ ਛੱਲੇ ਗਾ ਰਹੇ ਹੈ। ਪਰਸੋਂ ਮੈਂ ਪਾਇਆ ਸੀਗਾ ਵੀ ਉਧਰ ਨੀਰੋ ਦਾ ਕਹਿੰਦੇ ਸੀ ਵੀ ਰੋਮ ਜਲ ਰਹਾ ਥਾ, ਨੀਰੋ ਬੰਸੀ ਬਜਾ ਰਹਾ ਥਾ। ਇਹ ਛੱਲੇ ਗਾ ਰਹੇ ਸੀ ਤੇ ਇਹਨਾਂ ਦੇ ਆਪ ਦੇ ਪਿੰਡ ਦੇ ਅੰਦਰ ਇੱਥੇ 7 ਮੌਤਾਂ ਹੋ ਗਈਆਂ। ਦੇਖੋ ਕਿਹੜੇ ਮੂੰਹ ਨਾਲ ਭਗਵੰਤ ਮਾਨ ਜੀ ਇੱਥੇ ਆਏ ਹੈ। ਇਸ ਕਰਕੇ ਇਨਕੁਆਇਰੀ ਵੀ ਇਲੈਕਸ਼ਨ ਕਮਿਸ਼ਨ ਨੇ ਮਾਰਕ ਕੀਤੀ ਹੈ। ਦੂਜਾ ਇੱਕ ਸਵਾਲ ਅੱਜ ਜਿਹੜਾ ਲੋਕਾਂ ਨੇ ਬੜਾ ਇੱਥੇ ਉਠਾਇਆ ਹੈ ਪਿੰਡ ਦੇ ਅੰਦਰ, ਇਹਨਾਂ ਦੀ ਐਕਸ਼ਨ ਕਮੇਟੀ ਜਿਹੜੀ ਬਣਾ ਰੱਖੀ ਹੈ ਇਹਨਾਂ ਨੇ, ਕਿਉਂਕਿ ਗਰੀਬ ਪਰਿਵਾਰ ਉਹ ਕੌਣ ਪੈਰਵਾਈ ਕਰੂਗਾ। ਉਹਨਾਂ ਨੇ ਕਿਹਾ ਜੀ ਇਹ ਅਸੀਂ ਲਾਰੇ ਬਹੁਤ ਦੇਖ ਲਏ ਭਗਵੰਤ ਮਾਨ ਜੀ ਹੋਰਾਂ ਦੇ, ਤੇ ਇਹ ਕਹਿ ਗਏ ਵੀ ਅਸੀਂ ਪੈਸੇ ਦੇਵਾਂਗੇ, ਪੈਸੇ ਪੂਸੇ ਦੇਣੇ ਨਹੀਂ। ਇਹਨਾਂ ਨੇ ਕਹਿ ਦੇਣਾ ਵੀ ਇਲੈਕਸ਼ਨ ਕੋਡ ਆਫ ਕੰਡਕਟ ਲੱਗਿਆ ਜੀ, ਨਹੀਂ ਦੇ ਸਕਦੇ। ਮੈਂ ਕਿਹਾ ਤੁਸੀਂ ਮੈਨੂੰ ਲਿਖ ਕੇ ਦੇ ਦਿਓ ਵੀ ਆਹ ਸਾਨੂੰ ਸਰਕਾਰ ਕਹਿ ਕੇ ਗਈ ਹੈ, ਮੈਂ ਜਾਊਂਗਾ ਇਲੈਕਸ਼ਨ ਕਮਿਸ਼ਨ ਕੋਲ ਵੀ ਆਬਜੈਕਸ਼ਨ ਕਰਨ ਵਾਲੇ ਤੇ ਅਸੀਂ ਹਾਂ, ਅਸੀਂ ਜਾ ਕੇ ਕਹਾਂਗੇ ਵੀ ਦਿਓ ਪਰਮਿਸ਼ਨ ਜੀ। ਚਾਹੇ ਵੋਟਾਂ ਕਿਸੇ ਨੂੰ ਦੇਣੀ ਹੈ ਤਾਂ ਦੇ ਦਿਓ,
ਸਪੀਚ ਦੇ ਵਿੱਚ ਵੀ ਉਹਨਾਂ ਨੇ ਕਿਹਾ ਕਿ ਐਲਾਨ ਕੀਤਾ ਜੌਬਸ ਦਾ ਵੀ ਤੇ ਪੈਸਿਆਂ ਦਾ ਵੀ, ਮੁਆਵਜ਼ੇ ਦਾ ਵੀ।
ਜੋ ਉਹਨਾਂ ਦੀ ਗੱਲਾਂ ਦਾ ਕੋਈ ਭਰੋਸਾ ਨਹੀਂ ਸਾਹਿਬ, ਲਿਖ ਕੇ ਦੇਣ ਕਾਰਵਾਈ। ਮੈਂ ਜਾ ਕੇ ਆਪ ਪਰਸਨਲ ਰਿਕੁਐਸਟ ਕਰੂੰਗਾ ਇਲੈਕਸ਼ਨ ਕਮਿਸ਼ਨ ਨੂੰ ਵੀ ਇਹ ਜਿਹਨੂੰ ਵੋਟਾਂ ਦੇਣੀਆਂ ਭਗਵੰਤ ਮਾਨ ਜੀ ਨੂੰ ਫੇਰ ਪਾ ਦੇਣ, ਜੇ ਇਹਨਾਂ ਦਾ ਜ਼ਮੀਰ ਅਲਾਉ ਕਰਦਾ ਪਾ ਦੇਣ, ਚੀਮਾ ਸਾਹਿਬ ਨੂੰ ਪਾ ਦੇਣ, ਚਾਹੇ ਆਪਣੇ ਮੀਤ ਹੇਰ ਜੀ ਨੂੰ ਪਾ ਦੇਣ, ਪਰ ਗਰੀਬਾਂ ਦੀ ਬਾਂਹ ਫੜਨ ਦਾ ਮੌਕਾ ਹੈ। ਹਰੇਕ ਗੱਲ ਵੋਟਾਂ ਨਾਲ ਨਹੀਂ ਚੱਲਦੀ। ਆ ਪੰਜਾਬ ਹੈ, ਪੰਜਾਬ ਦੇ ਲੋਕਾਂ ਦਾ ਜ਼ਮੀਰ ਨਹੀਂ ਮਰਿਆ, ਆਮ ਆਦਮੀ ਪਾਰਟੀ ਵਾਲੇ ਲੀਡਰਾਂ ਦਾ ਮਰ ਗਿਆ ਹੋਣਾ।
ਜਾਖੜ ਸਾਹਿਬ, 300 ਲੀਟਰ ਜਿਹੜੀ ਐਥਨੋਲ ਆ ਉਹ ਨੋਇਡਾ ਤੋਂ ਆਈ ਹੈ, ਫੇਲਿਅਰ ਕਿਸ ਦਾ ਮੰਨਦੇ ਹੋ, ਪੁਲਿਸ ਦਾ ਜਾਂ ਸਰਕਾਰ?
ਆ ਜਿਹੜੀ ਹੈ ਸਰਕਾਰ ਕਹਿ ਰਹੀ ਹੈ ਨੋਇਡਾ ਤੋਂ ਆਈ ਹੈ ਸਾਹਿਬ। ਕੱਲ ਮੈਂ ਤਾਂ ਅੱਜ ਹੀ ਦੇਖ ਰਿਹਾ ਸੀ ਐਸਆਈਟੀ ਦੇ ਬਿਆਨ ਆਏ ਸੀਗੇ ਵੀ ਆਹ ਸਾਰਾ ਸਕੀਮ ਜਿਹੜੀ ਹੈ ਸੰਗਰੂਰ ਜੇਲ੍ਹ 'ਚ ਬਣੀ ਹੈ। ਆਹ ਗੱਲ ਵੀ ਕੱਲ ਮੈਂ ਉੱਥੇ ਲਿਖ ਕੇ ਵੀ ਦੇ ਕੇ ਆਇਆ ਇਲੈਕਸ਼ਨ ਕਮਿਸ਼ਨ ਨੂੰ, ਕਹਿ ਕੇ ਵੀ ਆਇਆ ਵੀ ਆ ਪੰਜਾਬ ਦੀਆਂ ਜੇਲ੍ਹਾਂ 'ਚੋਂ ਮਾਫੀਆ ਹਰ ਕਿਸਮ ਦਾ, ਡਰੱਗਜ਼ ਵਾਲਾ ਤੇ ਲੀਕਰ ਮਾਫੀਆ, ਲੀਕਰ ਬੈਰਨ ਜਿਹੜੇ ਜੇਲ੍ਹਾਂ 'ਚ ਬੈਠੇ ਹੈ, ਉਹ ਨਾ ਸਿਰਫ ਇੱਥੇ ਨਕਲੀ ਵੇਚ ਰਹੇ ਹੈ, ਦੂਜੇ ਸੂਬਿਆਂ 'ਚ ਵੀ ਵੇਚ ਰਹੇ ਹੈ। ਸਾਰੀਆਂ ਗੱਲਾਂ ਹੂਬਹੂ ਕੱਲ ਜਿਹੜੀ ਕਹਿ ਗਿਆ ਸਾਰੀਆਂ ਅੱਜ ਸਾਹਮਣੇ ਆਈ ਖੜੀਆਂ।
ਤਾਂ ਸੁਨੀਲ ਕੁਮਾਰ ਜਾਖੜ ਸਾਡੇ ਨਾਲ ਮੌਜੂਦ ਸਨ, ਜਿਨ੍ਹਾਂ ਨੇ ਦੱਸਿਆ ਹੈ ਕਿ ਇਲੈਕਸ਼ਨ ਕਮਿਸ਼ਨ ਨੂੰ ਉਹਨਾਂ ਵੱਲੋਂ ਜਿਹੜੀ ਹੈ ਸ਼ਿਕਾਇਤ ਹੈ ਜਿਹੜੀ ਉਹ ਜ਼ਰੂਰ ਦਰਜ ਕਰਾਈ ਗਈ ਹੈ ਤੇ ਉਹਨਾਂ ਦੀ ਸ਼ਿਕਾਇਤ ਤੋਂ ਬਾਅਦ ਹੀ ਜਿਹੜੀ ਇੱਕ ਇਨਕੁਆਇਰੀ ਹੈ ਜਿਹੜੀ ਉਹ ਇਲੈਕਸ਼ਨ ਕਮਿਸ਼ਨ ਵੱਲੋਂ ਜਿਹੜੀ ਉਹ ਮਾਰਕ ਕੀਤੀ ਗਈ, ਜਿਸ ਤੋਂ ਬਾਅਦ ਦੇ ਵਿੱਚ ਐਕਸ਼ਨ ਹੈ ਜਿਹੜਾ ਉਹ ਪੰਜਾਬ ਦੇ ਵਿੱਚ ਜ਼ਹਿਰੀਲੀ ਸ਼ਰਾਬ ਨੂੰ ਲੈ ਕੇ ਜਿਹੜਾ ਉਹ ਵੇਖਣ ਨੂੰ ਮਿਲਿਆ ਹੈ। ਤੇ ਫਿਲਹਾਲ ਆਉਣ ਵਾਲੇ ਸਮੇਂ ਦੇ ਵਿੱਚ ਕੀ ਰੂਪਰੇਖਾ ਰਹਿੰਦੀ ਹੈ ਤੇ ਇਸ ਮਾਮਲੇ ਦੇ ਵਿੱਚ ਕੀ ਕੁਝ ਨਿਕਲ ਕੇ ਨਵਾਂ ਸਾਹਮਣੇ ਆਉਂਦਾ ਹੈ, ਇਹ ਦੇਖਣਾ ਬੇਹੱਦ ਅਹਿਮ ਰਹੇਗਾ। ਵੀਡੀਓ ਜਰਨਲਿਸਟ ਗੁਰਵਿੰਦਰ ਦੇ ਨਾਲ ਮੈਂ ਸਮਰਪ੍ਰੀਤ ਸਿੰਘ ਗੁੱਜਰਾਂ, Daily Post Punjab Haryana Himachal.
ਸੋ ਪੀੜਤ ਪਰਿਵਾਰਾਂ ਨੂੰ ਸੁਨੀਲ ਜਾਖੜ ਮਿਲਣ ਪਹੁੰਚੇ ਸੀ ਤੇ ਨਾਲ ਦੀ ਨਾਲ ਸੂਬੇ ਦੀ ਸਰਕਾਰ ਨੂੰ ਘੇਰਦੇ ਹੋਏ ਵੀ ਨਜ਼ਰ ਆਏ। ਸੋ ਮਾਮਲੇ ਦੇ ਵਿੱਚ ਹੁਣ ਤੱਕ 10 ਆਰੋਪੀਆਂ ਨੂੰ ਗ੍ਰਿਫਤਾਰ ਕੀਤਾ ਜਾ ਚੁੱਕਿਆ ਹੈ ਔਰ 3 ਐਕਸਾਈਜ਼ ਇੰਸਪੈਕਟਰ ਇਸ ਮਾਮਲੇ ਦੇ ਵਿੱਚ ਸਸਪੈਂਡ ਕਰ ਦਿੱਤੇ ਗਏ ਨੇ।